ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਆਨੰਦਸਰੀਆਂ ਦੇ ਇੱਕ ਬ੍ਰਹਮ ਗਿਆਨੀ ਨਾਲ ਮਿਲਾਵਾਂ। ਅੱਜ ਇੱਕ ਵੀਡੀਓ ਵੇਖੋ।
ਭਈ ਜੋ ਜਗ੍ਹਾ ਦੀ ਬੇਅਦਬੀ ਹੋਈ ਆ, ਕਿਉਂ ਹੋਈ ਆ? ਦੋਨਾਂ ਤਰਫਾਂ ਤੋਂ ਹੋ ਗਈ ਆ, ਦੋਨਾਂ ਤਰਫਾਂ ਤੋਂ। ਦੋ ਮਿਲ ਉਪਜੇ RAM ਨਾਮ ਸੰਜੋਗ। ਜੇ ਉੱਥੇ ਨਾ ਉਹ ਸ਼ਖਸ ਹੁੰਦੇ ਨਾ, ਜਿਸ ਮੌਕੇ ਏਡੀ ਏਡੇ ਪਾੜੀਆਂ ਜਾ ਰਹੀਆਂ ਸੀ, ਉਸ ਮੌਕੇ ਸਾਡੇ ਗ੍ਰੰਥੀ ਜੀ ਕਿੱਥੇ ਗਏ ਹੋਏ ਸੀ? ਜਦੋਂ ਸੰਗੇ ਮਲਮਲ ਪਾੜ ਕੇ ਉਹਦੇ ਵਿੱਚ ਦੀ ਤੋਪਾਂ ਲੱਗ ਰਹੀਆਂ ਸੀ, ਉਦੋਂ ਕਿੱਥੇ ਗਏ ਹੋਏ ਸੀ? ਉਦੋਂ ਨੋਟਿਸ ਕਿਉਂ ਨਾ ਦਿੱਤਾ?
ਪਤਾ ਕੌਣ ਸੀ ਇਹ? ਬਾਬਾ ਨਰੈਣ ਸਿੰਘ, ਆਨੰਦਸਰੀਆਂ ਦਾ ਮੁਖੀ। ਤੇ ਇਹ ਪਤਾ ਕਿੱਥੇ ਬੋਲਦਾ ਪਿਆ? ਇਹ ਢੱਠੇ ਅਕਾਲ ਤਖਤ ਸਾਹਿਬ ਦੇ ਉੱਤੇ ਜਦੋਂ ਜਾਅਲੀ ਸਰਬੱਤ ਖਾਲਸਾ ਸੱਦਿਆ ਸੀਗਾ, ਉਸ ਟਾਈਮ ਇਹਨੇ ਆਹ ਬਕਵਾਸ ਮਾਰੀ ਸੀ ਉੱਥੇ। ਇਹ ਸਾਰਾ ਕੁਛ ਇੰਡੀਅਨ ਮਿਲਟਰੀ ਦਾ ਕੀਤਾ ਹੋਇਆ, ਉਹ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਦੁਆਰਾ ਜਿਹੜੀਆਂ ਤੋਪਾਂ ਚੱਲੀਆਂ, ਇਹ ਉਹਨਾਂ ਦਾ ਕੀਤਾ ਧਰਿਆ, ਉਹ ਸਾਰਾ ਕੁਛ ਖਾੜਕੂ ਸਿੰਘਾਂ ਦੇ ਸਿਰ ਤੇ ਮੜ੍ਹ ਗਿਆ। ਇਹ ਉਹ ਹਰਾਮਜ਼ਾਦੇ ਬੰਦੇ ਨੇ। ਅੱਜ ਇਹ 6 ਜੂਨ ਦੇ ਸਮਾਗਮ ਕਰਦੇ ਫਿਰਦੇ ਨੇ ਆਨੰਦਸਰੀਏ ਚਿੱਟ ਕੱਪੜੀਏ, ਤੇ ਉਦੋਂ ਇਹ ਸਰਕਾਰ ਦੀ ਬੋਲੀ ਬੋਲਦੇ ਸੀ। ਉਦੋਂ ਇਹ ਉਹ ਬੋਲਦੇ ਸੀ ਜੋ ਇਹਨਾਂ ਨੂੰ ਕਾਂਗਰਸ ਕਹਿੰਦੀ ਸੀ। ਆਨੰਦਸਰੀਏ ਕਾਂਗਰਸ ਦੇ ਕੁੱਤੇ, ਆਓ ਤੁਹਾਨੂੰ ਇੱਕ ਵੀਡੀਓ ਹੋਰ ਵਿਖਾਵਾਂ।
ਸਰਦਾਰ ਬੇਅੰਤ ਸਿੰਘ ਹੋਣੀਂ ਜਿਹੜਾ ਭੁੱਚੋ ਵਾਲਾ ਚੌਂਕ ਹੈ, ਉੱਥੇ ਖੜ੍ਹੇ ਤੇ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਵੀ ਆ ਰਹੇ ਸੀ ਤੇ ਉਹਨਾਂ ਨੇ ਦੇਖਿਆ, ਨਮਸਕਾਰ ਕੀਤੀ, ਬਾਬਾ ਜੀ ਖੜ੍ਹ ਗਏ। ਉਹਨਾਂ ਨੇ ਇੱਕ ਬਚਨ ਕੀਤਾ, ਬਾਬਾ ਜੀ, ਇੱਕ ਕਿਰਪਾ ਸਾਡੇ ਤੇ ਵੀ ਕਰ ਦਿਓ ਤੇ ਤੁਹਾਡੇ ਮਹਾਂਪੁਰਸ਼ਾਂ ਕੋਲੇ ਕੀ ਘਾਟਾ ਹੈ, ਤੁਹਾਡਾ ਤਾਂ ਇੱਕ ਬਚਨ ਹੀ ਹੈ। ਕੀ ਬਚਨ ਕੀਤਾ? ਤੇ ਉਹਨਾਂ ਨੇ ਕਿਹਾ, ਬਾਬਾ ਜੀ, ਮੈਨੂੰ ਦਿਓ ਮੁੱਖ ਮੰਤਰੀ ਦਾ ਟਾਈਮ ਤੇ ਮੈਂ ਤੁਹਾਨੂੰ ਕੰਮ ਕਰਕੇ ਵਿਖਾਊਂ। ਤੇ ਉਹਨਾਂ ਨੂੰ ਫਿਰ ਬਾਬਿਆਂ ਨੇ ਕਿਰਪਾ ਕੀਤੀ। ਬਾਬਾ ਜੀ ਕਹਿੰਦੇ, ਕੋਈ ਨਹੀਂ ਸਰਦਾਰ ਬੇਅੰਤ ਸਿਆਂ, ਇਹ ਵੀ ਸਮਾਂ ਆ ਜਾਏਗਾ। ਉਹ ਮੁੱਖ ਮੰਤਰੀ ਬਣੇ ਪੰਜਾਬ ਦੇ। ਅੱਗ ਲੱਗੀ ਹੋਈ ਸੀ ਪੰਜਾਬ ਦੇ ਵਿੱਚ। ਜਿਹੜਾ ਘਰ ਤੋਂ ਜਾਂਦਾ ਸੀ, ਉਹਨੂੰ ਇਹ ਨਹੀਂ ਸੀ ਪਤਾ ਵੀ ਮੁੜ ਕੇ ਆਊਂਗਾ ਜਾਂ ਨਾ ਆਊਂਗਾ, ਪਰ ਉਹਨਾਂ ਨੇ ਠੱਲ੍ਹ ਪਾ ਕੇ ਦਿਖਾ ਦਿੱਤਾ। ਤੇ ਅੱਜ ਪਰ ਉਹ ਇਹ ਕਹਿੰਦੇ ਸੀ, ਮੈਂ ਵੀ ਐਂ ਜਾਣਾ, ਇਹ ਵੀ ਉਹ ਕਹਿੰਦੇ ਸੀ, ਪਰ ਚਲੋ, ਪਰ ਕੇਰਾਂ ਕਰਕੇ ਵਿਖਾ ਗਏ, ਭਾਵੇਂ ਆਪ ਸ਼ਹੀਦ ਹੋ ਗਏ। ਇਹ ਕੋਈ ਇਹ ਨਾ ਸਮਝੇ ਸਿਆਸੀ ਗੱਲ ਹੈ, ਇਹ ਸੱਚੇ ਵਿਚਾਰ ਹੈ।
ਹੁਣ ਆਹ ਆਨੰਦਸਰ ਵਾਲੇ ਘਾਲੇ ਬਾਬੇ ਦੇ ਮੂੰਹੋਂ ਸੁਣ ਲਿਆ ਤੁਸੀਂ ਵੀ ਜਿਹੜਾ ਬੇਅੰਤਾ ਬੁੱਚੜ ਸੀ, ਉਹਨੂੰ ਵੋਟਾਂ ਆਨੰਦਸਰੀਆਂ ਨੇ ਪਵਾਈਆਂ ਸੀ।
ਤੇ ਉਹਦੀ ਹੈਲਪ ਆਨੰਦਸਰੀਏ ਕਰਦੇ ਹੁੰਦੇ ਹਨ। ਇਹਨਾਂ ਦਾ ਮੁਖੀ ਨਰੈਣਾ ਬਾਬਾ, ਉਹ ਬੇਅੰਤੇ ਬੁੱਚੜ ਦਾ ਪਿੱਠੂ ਸੀ, ਠੀਕ ਹੈ ਨਾ? ਤੇ ਬੇਅੰਤੇ ਬੁੱਚੜ ਨੇ ਪੰਜਾਬ ਦੀ ਨੌਜਵਾਨੀ ਕੋਹ ਕੋਹ ਕੇ ਮਾਰੀ, ਉਹਦੇ ਕਸੂਰਵਾਰ ਇਹ ਨੇ ਚਿੱਟ ਕੱਪੜੀਏ, ਇਹ ਨਰੈਣੇ ਸਾਧ ਦੇ ਚੇਲੇ। ਤੇ ਆਹ ਬੰਦਾ ਜਿਹੜਾ ਘਾਲਾ ਬਾਬਾ ਆ, ਜਿਹੜਾ ਬਕਵਾਸ ਕਰਦਾ ਪਿਆ, ਇਹਦੇ ਮੂੰਹੋਂ ਸੁਣ ਲਓ। ਇਹ ਕਹਿੰਦਾ ਆਖੇ ਜਿਹੜਾ ਬੇਅੰਤਾ ਬੁੱਚੜ ਆ, ਉਹਨੇ ਪੰਜਾਬ 'ਚ ਸ਼ਾਂਤੀ ਕੀਤੀ ਸੀ। ਤੇ ਬੇਅੰਤੇ ਬੁੱਚੜ ਨੇ ਆਹ ਕਰਤੂਤਾਂ ਕਰਕੇ ਸ਼ਾਂਤੀ ਕੀਤੀ ਸੀ, ਹੈਂ? 25,000 ਮੁੰਡਾ ਮਾਰ ਛੱਡਿਆ ਪੰਜਾਬ ਦਾ, ਜਾਅਲੀ ਐਨਕਾਊਂਟਰ ਕੀਤੇ। ਤੇ ਇਹ ਆਨੰਦਸਰੀਏ ਹਰਾਮਜ਼ਾਦੇ ਬੇਅੰਤੇ ਦੇ ਵੇਖੋ ਗੁਣਗਾਨ ਕਰਨ ਡਏ ਨੇ ਸਟੇਜ ਤੇ ਬਹਿ ਕੇ। ਤੇ ਉਹੋ ਜਿਹੇ ਇਹਨਾਂ ਦੇ ਭਗਤ ਜਿਹੜੇ ਹਜੇ ਵੀ ਇਹਨਾਂ ਨੂੰ ਪੰਥਕ ਪੰਥਕ ਲਾਈ ਏ। ਆਹ ਆਨੰਦਸਰ, ਇਹ ਕਾਹਦਾ ਭਗਤੀ ਦਾ ਘਰ ਏ? ਸਿੱਖਾਂ ਦੇ ਖੂਨ ਦੀ ਪਿਆਸੀ ਜਮਾਤ ਦੇ ਪਿੱਠੂ ਨੇ ਇਹ। ਜੇ ਹਜੇ ਵੀ ਤੁਹਾਡੀਆਂ ਅੱਖਾਂ ਤੋਂ ਪੱਟੀ ਨਹੀਂ ਲਹੀ ਤੇ ਫਿਰ ਤੁਹਾਡਾ ਕੁਝ ਨਹੀਂ ਹੋ ਸਕਦਾ। ਇਹ ਮੇਰੀ ਵੀਡੀਓ ਹਰ ਉਸ ਆਨੰਦਸਰੀਆਂ ਦੇ ਪਿੱਠੂ, ਹਰ ਉਸ ਆਨੰਦਸਰੀਆ ਦੇ ਭਗਤ ਦੇ ਘਰ ਭੇਜ ਦਿਓ ਤੇ ਉਹ ਤੋਂ ਜਵਾਬ ਮੰਗੋ ਵੀ ਆਹ ਤੁਹਾਡਾ ਆਨੰਦਸਰੀਆ ਬੇਅੰਤੇ ਬੁੱਚੜ ਨੂੰ ਸ਼ਹੀਦ ਕਹੀ ਜਾਂਦਾ। ਕੀ ਜਵਾਬ ਦਿਓਗੇ ਇਸ ਚੀਜ਼ ਦਾ?